ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮੁਬਾਰਕ ਧਰਤੀ ਅਤੇ ਸੱਚੇ ਪਾਤਸ਼ਾਹ ਜੀ ਦੇ ਹੁਕਮ ਤੇ ਚੱਲ ਕੇ ਸ਼ਹਾਦਤ ਪ੍ਰਾਪਤ ਕਰਨ ਵਾਲੇ 40 ਮੁਕਤਿਆਂ ਦੀ ਮਹਾਨ ਧਰਤੀ ਸ੍ਰੀ ਮੁਕਤਸਰ ਸਾਹਿਬ ਵਿਖੇ ਸੁਭਾਏਮਾਨ ਬਹੁਤ ਹੀ ਸਤਿਕਾਰਯੋਗ ਕਾਰ ਸੇਵਾ ਖਡੂਰ ਸਾਹਿਬ ਦੇ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ, ਪੰਥ ਦੇ ਮਹਾਨ ਬਜ਼ੁਰਗ ਵਿਦਵਾਨ ਗਿਆਨੀ ਸਾਹਿਬ ਸਿੰਘ ਜੀ ਮਾਰਕੰਡਾ, ਇਸ ਪ੍ਰੋਗਰਾਮ ਨੂੰ ਬਹੁਤ ਸੋਹਣੇ ਢੰਗ ਦੇ ਨਾਲ ਮਿਹਨਤ ਕਰਾ ਕੇ ਕਰਾਉਣ ਵਾਲੇ ਭਾਈ ਜਗਦੀਪ ਸਿੰਘ ਸੋਢੀ ਅਤੇ ਜਿੰਨੇ ਵੀ ਮੰਚ ਦੇ ਉੱਤੇ ਗੁਰਮੁਖ ਬੈਠੇ ਨੇ ਤੇ ਪਿਆਰੇ ਬੱਚਿਓ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਭਾਸ਼ਣ ਨਹੀਂ ਦੇਣਾ, ਸਿਰਫ ਤੁਹਾਡੇ ਨਾਲ ਕੁਝ ਮਿੰਟ ਗੱਲਾਂ ਹੀ ਕਰਨੀਆਂ। ਆਪਾਂ ਹੁਣੇ ਕਿਹੜੇ ਗੁਰੂ ਸਾਹਿਬ ਦੀ 350 ਸਾਲਾ ਸ਼ਤਾਬਦੀ ਮਨਾਈ ਆ? ਗੁਰੂ ਤੇਗ ਬਹਾਦਰ ਜੀ ਸਾਡੇ ਕਿੰਨਵੇਂ ਗੁਰੂ ਆ? ਗੁਰੂ ਤੇਗ ਬਹਾਦਰ ਜੀ ਦੇ ਪਿਤਾ ਜੀ ਦਾ ਕੀ ਨਾਮ ਆ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿੰਨਾਂ ਦੀ ਖਾਤਰ ਸ਼ਹਾਦਤ ਦਿੱਤੀ? ਕਿੰਨਾਂ ਦੀ ਖਾਤਰ? ਉੱਚੀ ਬੋਲੋ। ਹਿੰਦੂ ਧਰਮ ਦੀ ਧਾਰਮਿਕ ਆਜ਼ਾਦੀ ਲਈ। ਕਿਹਦੇ ਲਈ? ਹਿੰਦੂ ਧਰਮ ਦੀ ਧਾਰਮਿਕ, ਤਿਲਕ ਤੇ ਜੰਜੂ ਦੀ ਰਾਖੀ ਲਈ, ਤਿਲਕ ਤੇ ਜੰਜੂ ਦੀ ਮਨੁੱਖੀ ਅਧਿਕਾਰਾਂ ਲਈ। ਕਾਹਦੇ ਲਈ? ਮਨੁੱਖੀ। ਕਿੰਨੀ ਸੰਨ ਦੇ ਵਿੱਚ ਗੁਰੂ ਦੀ ਸ਼ਹਾਦਤ ਹੋਈ? 1675। ਕਿੱਥੇ ਸ਼ਹਾਦਤ ਹੋਈ? ਦਿੱਲੀ ਦੇ। ਸ਼ਾਬਾਸ਼। ਗੁਰੂ ਸਾਹਿਬ ਦੇ ਨਾਲ ਤਿੰਨ ਸਿੱਖ ਸ਼ਹੀਦ ਹੋਏ, ਕਿਹੜੇ ਕਿਹੜੇ ਸੀ ਉਹ? ਸ਼ਾਬਾਸ਼। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਅੱਛਾ, ਜਦੋਂ ਸਿੱਖਾਂ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਲਾਲਚ ਦਿੱਤੇ, ਡਰ ਦਿੱਤੇ, ਪਰ ਜਦੋਂ ਮੰਨੇ ਨਹੀਂ, ਫਤਵਾ ਲੱਗਾ, ਭਾਈ ਮਤੀ ਦਾਸ ਨੂੰ ਕਿਵੇਂ ਸ਼ਹੀਦ ਕਰਨਾ ਵਾ? ਆਰੇ ਨਾਲ, ਭਾਈ ਸਤੀ ਦਾਸ ਨੂੰ ਤੇ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ। ਤੇ ਤਿੰਨਾਂ ਸਿੱਖਾਂ ਨੇ ਕਿਹੜੀ ਆਖਰੀ ਇੱਛਾ ਦੱਸੀ? ਕੀ ਆਖਿਆ ਸੀ ਉਹਨਾਂ ਨੇ? ਜਦੋਂ ਸਾਨੂੰ ਸ਼ਹੀਦ ਕਰੋ, ਸਾਡੇ ਮੁਖ ਕਿੱਧਰ ਨੂੰ ਹੋਣ? ਕਿਹਦੇ ਵੱਲ ਨੂੰ? ਗੁਰੂ ਵੱਲ ਨੂੰ। ਕਿਹਦੇ ਵੱਲ ਨੂੰ? ਤੇ ਗੁਰੂ ਕੌਣ ਸੀ? ਇਹ ਆਪਣੇ ਲਈ ਵੀ ਬੜਾ ਅਹਿਮ ਨੁਕਤਾ ਵਾ। ਆਪਾਂ ਸਾਰਿਆਂ ਨੇ ਆਪਣੇ ਮੁਖ ਗੁਰੂ ਵੱਲ ਰੱਖਣੇ ਆ। ਕਿਹਦੇ ਵੱਲ? ਆਪਣਾ ਹੁਣ ਗੁਰੂ ਕੌਣ ਵਾ? ਉੱਚੀ ਬੋਲੋ, ਹੋਰ ਉੱਚੀ। ਸ੍ਰੀ ਗੁਰੂ। ਕੋਈ ਦੇਹਧਾਰੀ ਹੁਣ ਆਪਣਾ ਗੁਰੂ ਹੋ ਸਕਦਾ ਵਾ? ਆਪਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਪਖੰਡੀ ਨੂੰ ਮੱਥਾ ਟੇਕਣਾ ਵਾ? ਕਿਹਨੂੰ ਮੱਥਾ ਟੇਕਣਾ? ਜੇ ਦੁੱਖ ਹੋਵੇ, ਸੁੱਖ ਹੋਵੇ, ਕਿਹਦੇ ਅੱਗੇ ਅਰਦਾਸ ਕਰਨੀ ਆ? ਸ਼ਾਬਾਸ਼। ਤਾਂ ਤਿੰਨਾਂ ਸਿੱਖਾਂ ਨੇ ਕਿਹਾ ਕਿ ਸਾਡੇ ਮੁਖ ਗੁਰੂ ਵੱਲ ਹੋਣ। ਗੁਰੂ ਤੇਗ ਬਹਾਦਰ ਜੀ ਨੂੰ ਜਿਸ ਕਾਜੀ ਨੇ ਫਤਵਾ ਲਾਇਆ ਵਾ, ਕਾਜੀ ਦਾ ਕੀ ਨਾਮ ਸੀ? ਕਾਜ਼ੀ ਅਬਦੁਲ ਵਹਾਬ ਵੋਹਰਾ। ਬੋਲੋ ਮੇਰੇ ਨਾਲ, ਕਾਜ਼ੀ ਵੋਹਰਾ। ਤੇ ਜਿਹਨੇ ਗੁਰੂ ਸਾਹਿਬ ਦਾ ਸੀਸ ਧੜ ਤੋਂ ਅਲੱਗ ਕੀਤਾ, ਜਲਾਦ ਦਾ ਕੀ ਨਾਂ ਸੀ? ਜਲਾਦ ਜਲਾਲੂਦੀਨ, ਜਲਾਦ। ਗੁਰੂ ਸਾਹਿਬ ਦਾ ਧੜ ਕਿਹੜੇ ਸਿੱਖ ਨੇ ਸੰਭਾਲਿਆ? ਧੜ, ਧੜ। ਬਾਬਾ ਲੱਖੀ ਸ਼ਾਹ ਵਣਜਾਰਾ ਜੀ, ਬੋਲੋ। ਜਿੱਥੇ ਗੁਰੂ ਦੇ ਧੜ ਦਾ ਸੰਸਕਾਰ ਹੋਇਆ, ਉੱਥੇ ਕਿਹੜਾ ਗੁਰਦੁਆਰਾ ਵਾ? ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ। ਕਿਹੜਾ?
ਜਿੱਥੇ ਗੁਰੂ ਨੂੰ ਸ਼ਹੀਦ ਕੀਤਾ ਗਿਆ, ਉੱਥੇ ਕਿਹੜਾ ਗੁਰਦੁਆਰਾ ਵਾ? ਗੁਰਦੁਆਰਾ ਸ਼੍ਰੀ ਸੀਸਗੰਜ। ਤੇ ਗੁਰੂ ਜੀ ਦਾ ਸੀਸ ਕਿਹੜਾ ਸਿੱਖ ਲੈ ਕੇ ਆਇਆ ਅਨੰਦਪੁਰ ਸਾਹਿਬ? ਭਾਈ ਜੈਤਾ ਜੀ ਤੇ ਨਾਲ ਹੀ ਭਾਈ ਉਦੈ ਜੀ। ਕਿੱਥੇ ਲੈ ਕੇ ਆਇਆ ਸੀਸ ਉਹ? ਉੱਥੇ ਜਿੱਥੇ ਗੁਰੂ ਦੇ ਸੀਸ ਦਾ ਸੰਸਕਾਰ ਹੋਇਆ, ਕਿਹੜਾ ਗੁਰਦੁਆਰਾ ਵਾ? ਗੁਰਦੁਆਰਾ ਸ਼੍ਰੀ ਸੀਸਗੰਜ। ਬੱਚਿਓ, ਚੇਤੇ ਰੱਖਣਾ, ਦੁਨੀਆ ਦੇ ਵਿੱਚ ਹੋਰ ਕੋਈ ਪੈਗੰਬਰ ਨਹੀਂ ਆ, ਹਸਤੀ ਨਹੀਂ ਆ, ਜਿਨ੍ਹਾਂ ਦਾ ਸੰਸਕਾਰ ਦੋ ਥਾਵਾਂ ਤੇ ਹੋਇਆ ਹੋਵੇ। ਧੜ ਦਾ ਸੰਸਕਾਰ ਦਿੱਲੀ ਤੇ ਸੀਸ ਦਾ ਸ਼੍ਰੀ ਅਨੰਦਪੁਰ ਸਾਹਿਬ ਹੋਇਆ। ਪਰ ਗੁਰੂ ਸਾਹਿਬ ਨੇ ਹਿੰਦੂ ਧਰਮ ਨੂੰ ਬਚਾਇਆ, ਮਾਨਵਤਾ ਨੂੰ ਬਚਾਇਆ। ਇਹ ਤੋਂ ਆਪਾਂ ਨੂੰ ਕੀ ਸਿੱਖਿਆ ਮਿਲੀ? ਅੰਮ੍ਰਿਤ ਛਕੇ ਬੱਚਿਆਂ ਨੇ? ਕਿੰਨਿਆਂ ਕੁ ਨੇ ਛਕੇ ਭਲਾ? ਬਾਹਾਂ ਖੜੀਆਂ ਕਰਿਓ। ਸ਼ਾਬਾਸ਼। ਇਹਦੇ ਤੋਂ ਇਹ ਵੀ ਸਿੱਖਿਆ ਮਿਲੀ, ਆਪਾਂ ਨੂੰ ਗੁਰੂ ਨੇ ਦਿੱਤੇ ਆ ਪੰਜ ਕਕਾਰ। ਕੀ ਦਿੱਤੇ ਆ? ਕਿਹੜੇ ਆ ਭਲਾ ਪੰਜ ਕਕਾਰ? ਕੇਸ, ਕੰਘਾ, ਕੜਾ, ਕਛਹਿਰਾ, ਆਹ ਕੀ ਆ? ਕਿਰਪਾਨ। ਅਸੀਂ ਵੀ ਆਪਣੀ ਧਾਰਮਿਕ ਪਛਾਣ ਨੂੰ ਕਾਇਮ ਰੱਖਣਾ। ਜੇ ਕੋਈ ਕਵੇ ਕੜੇ ਲਾਹੋ ਤੇ ਨਹੀਂ ਲਾਹੁਣੇ, ਲਾਹੁਣੇ ਆ। ਜੇ ਕੋਈ ਕਵੇ ਕਿਰਪਾਨ ਲਾਹੋ ਤੇ ਨਹੀਂ ਲਾਹੁਣੀ, ਲਾਹੁਣੀ ਆ। ਜੇ ਕੋਈ ਕਵੇ ਕੇਸ ਕਤਲ ਕਰਾਓ ਤੇ ਕੇਸ ਕਤਲ, ਇਹ ਗੁਰੂ ਨੇ ਪਛਾਣ ਦਿੱਤੀ ਆ। ਕਿਹਨੇ ਦਿੱਤੀ ਆ? ਕਿਹੜੇ ਗੁਰੂ ਨੇ? ਗੁਰੂ ਗੋਬਿੰਦ ਸਿੰਘ ਨੇ। ਕਿਹਨੇ? ਅੰਮ੍ਰਿਤ ਛਕਾਇਆ ਸੀ ਨਾ, ਤੋ ਆਪਾਂ ਇਹ ਸਿੱਖਿਆ ਲੈਣੀ ਆ ਭਈ ਇਹ ਪੰਜ ਕਕਾਰ ਪਾਉਣੇ ਗੁਰੂ ਦਾ ਹੁਕਮ ਆ। ਕਈ ਥਾਵਾਂ ਤੇ ਪ੍ਰੀਖਿਆਵਾਂ ਹੁੰਦੀਆਂ, ਬੱਚਿਆਂ ਦੇ ਲਾਹੁਣ ਨੂੰ ਕਹਿੰਦੇ, ਆਪਾਂ ਨਹੀਂ ਲਾਹੁਣੇ, ਅੜ ਜਾਣਾ ਆਪਾਂ ਤੇ। ਇਹ ਸਿੱਖਿਆ ਮਿਲਦੀ ਆ ਕਿ ਸਾਰਿਆਂ ਦੀ ਧਾਰਮਿਕ ਆਜ਼ਾਦੀ ਉਹ ਬਰਕਰਾਰ ਰਹਿਣੀ ਚਾਹੀਦੀ ਆ। ਜੇ ਹਿੰਦੂ ਨੂੰ ਤਿਲਕ ਲਾਉਣ ਦਾ ਹੱਕ ਆ, ਜਨੇਊ ਪਾਉਣ ਦਾ ਹੱਕ ਆ, ਗੁਰੂ ਨੇ ਸ਼ਹਾਦਤ ਦੇ ਕੇ ਦਵਾਇਆ, ਤੇ ਸਾਨੂੰ ਪੰਜ ਕਕਾਰ ਪਾਉਣ ਦਾ ਹੱਕ ਵਾ।
ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਜਦੋਂ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ, ਉਹਨਾਂ ਦੀ ਕਿੰਨੀ ਉਮਰ ਸੀ? ਕਿੰਨੀ ਸੀ? ਮੈਨੂੰ ਨਹੀਂ ਸੁਣਿਆ, ਉੱਚੀ ਬੋਲੋ। 9 ਸਾਲ। ਇੱਧਰ ਵਾਲਿਆਂ ਪ੍ਰਸ਼ਾਦਾ ਨਹੀਂ ਛਕਿਆ? ਉੱਚੀ ਬੋਲੋ। ਸ਼ਾਬਾਸ਼। ਤੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹੋਰ ਜ਼ਿਆਦਾ ਜ਼ੁਲਮ ਦੇ ਖਿਲਾਫ ਸੰਘਰਸ਼ ਤੇਜ਼ ਕੀਤਾ। ਕਈ ਜੰਗ ਯੁੱਧ ਹੋਏ ਤੇ 1699 ਦੀ ਵਿਸਾਖੀ ਨੂੰ ਕੀ ਹੋਇਆ? ਖਾਲਸੇ ਦੀ ਸਿਰਜਣਾ, ਖਾਲਸੇ ਦੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਪੰਜ ਸਿਰ ਦਿੱਤੇ, ਉਹ ਕੌਣ ਸੀ? ਕੀ ਨਾਮ ਉਹਨਾਂ ਦੇ? ਸਾਰੇ ਬੋਲੋ। ਸ਼ਾਬਾਸ਼। ਇਹ ਕੌਣ ਆ? ਪੰਜ ਪਿਆਰੇ। ਫੇਰ ਗੁਰੂ ਸਾਹਿਬ ਨੇ ਕਿਹਾ, ਜਦੋਂ ਅੰਮ੍ਰਿਤ ਛਕਾਇਆ, ਪੰਜ ਕਕਾਰ ਧਾਰਨ ਕਰਨੇ ਤੇ ਚਾਰ ਬੱਜਰ ਕੁਰਹਿਤਾਂ ਨਹੀਂ ਕਰਨੀਆਂ। ਪਤਾ ਕਿਸੇ ਨੂੰ ਚਾਰ ਬੱਜਰ ਕੁਰਹਿਤਾਂ ਦਾ? ਕੇਸ ਕਟਾਉਣੇ, ਕੇਸ ਕਦੀ ਨਹੀਂ ਕਟਾਉਣੇ। ਤਮਾਕੂ ਵਰਤਣਾ, ਇਹ ਵੀ ਨਹੀਂ ਕਦੀ ਵਰਤਣਾ, ਨਾ ਕੋਈ ਹੋਰ ਹੀ ਨਸ਼ਾ ਕਰਨਾ ਆਪਾਂ। ਕੁੱਠਾ ਖਾਣਾ, ਮੁਸਲਮਾਨੀ ਤਰੀਕੇ ਨਾਲ ਬਣਿਆ ਮਾਸ, ਰਹਿਤ ਮਰਿਆਦਾ ਮੁਤਾਬਕ। ਤੇ ਕਿਰਦਾਰ ਤੋਂ ਡਿੱਗਣਾ, ਕਿਹਦੇ ਤੋਂ ਡਿੱਗਣਾ? ਆਚਰਣ ਤੋਂ ਡਿੱਗਣਾ। ਇਹ ਚਾਰ ਕੰਮ ਸਿੱਖ ਨੇ ਕਦੀ ਨਹੀਂ ਕਰਨੇ, ਕਦੇ। ਇਹ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ। ਬੜੀ ਮੈਨੂੰ ਖੁਸ਼ੀ ਆ ਵੀ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਏ, ਕਾਫੀ ਤੁਸੀਂ ਜਵਾਬ ਦਿੱਤੇ। ਇਸੇ ਤਰ੍ਹਾਂ ਹੀ ਆਪਾਂ ਪਾਠ ਕਰਨਾ ਵਾ, ਬਾਬਾ ਜੀ ਦੱਸ ਰਹੇ ਸੀ। ਸਵੇਰੇ ਕਿਹੜਾ ਪਾਠ ਕਰਦੇ ਆਪਾਂ ਭਲਾ? ਜਪਜੀ ਸਾਹਿਬ ਹੋਰ, ਜਾਪ ਸਾਹਿਬ ਹੋਰ, ਤਵ ਪ੍ਰਸਾਦ ਸਵਈਏ ਹੋਰ, ਹੋਰ, ਤੇ ਸ਼ਾਮ ਨੂੰ ਸੋਧਾ ਰਹਿਰਾਸ ਸਾਹਿਬ ਤੇ ਰਾਤ ਨੂੰ ਸੌਣ ਲੱਗਿਆਂ ਆਉਂਦਾ ਵਾ? ਸ਼ਾਬਾਸ਼। ਦੂਜਾ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਤੁਸੀਂ ਪੜ੍ਹ ਰਹੇ, ਬੜੀ ਚੰਗੀ ਗੱਲ ਆ, ਪੜ੍ਹ ਕੇ ਹੀ ਤਰੱਕੀਆਂ ਹੋਣੀਆਂ। ਬਾਬਾ ਜੀ ਬੈਠੇ, ਇਹਨਾਂ ਦਾ ਨਿਸ਼ਾਨੇ ਸਿੱਖੀ ਚੱਲਦਾ ਅਦਾਰਾ, ਤੇ ਬਹੁਤ ਹਾਈ ਲੈਵਲ ਦੇ ਜਿਹੜੇ ਟੈਸਟ ਆ, ਉਹ ਇਹਨਾਂ ਦੇ ਬੱਚੇ ਪਾਸ ਕਰਦੇ ਆ, ਕਲਾਸ 1 ਅਫਸਰ ਬਣਦੇ ਆ। ਆਪਾਂ ਸਾਰਿਆਂ ਵੀ ਉੱਚੇ ਰੁਤਬਿਆਂ ਤੇ ਜਾਣਾ। ਕਿੱਥੇ ਜਾਣਾ? ਬਹੁਤ ਪੜ੍ਹਨਾ, ਰੱਜ ਕੇ ਪੜ੍ਹਨਾ। ਤੁਹਾਡਾ ਕੰਮ ਹੀ ਪੜ੍ਹਾਈ ਕਰਨਾ ਵਾ, ਪਰ ਪੜ੍ਹ ਕੇ ਕੀ ਕਰਨਾ ਵਾ? ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਭਲਾ ਕਰਨਾ। ਕੀ ਕਰਨਾ? ਮੰਨ ਲਓ ਤੁਹਾਡੇ ਚੋਂ ਕੋਈ ਡੀਸੀ ਬਣ ਗਿਆ ਤੇ ਕੋਈ ਗਰੀਬ ਬੰਦਾ ਆ ਗਿਆ, ਉਹਦੀ ਕੀ ਕਰਨੀ ਆਪਾਂ? ਮਦਦ ਕਰਨੀ ਆ। ਕੋਈ ਹੋਰ ਲੋੜਵੰਦ ਆ ਗਿਆ, ਉਹਦੀ ਕੀ ਕਰਨੀ ਆ? ਤੁਹਾਡੇ ਚੋਂ ਕੋਈ ਥਾਣੇਦਾਰ ਬਣ ਗਿਆ ਤੇ ਉੱਥੇ ਥਾਣੇ 'ਚ ਕੀ ਕਰਨਾ ਵਾ? ਧੱਕਾ ਕਰਨਾ ਕਿ ਇਨਸਾਫ ਕਰਨਾ? ਧੱਕਾ ਨਹੀਂ ਕਰਨਾ। ਉੱਥੇ ਬਹਿ ਕੇ ਆਪਾਂ ਕੀ ਕਰਨਾ? ਇਨਸਾਫ ਕਰਨਾ। ਤੁਹਾਡੇ ਵਿੱਚੋਂ ਮੰਨ ਲਓ ਕੋਈ ਮੰਤਰੀ ਬਣ ਗਿਆ, ਜਨਤਾ ਨੂੰ ਲੁੱਟਣਾ ਵਾ ਕਿ ਜਨਤਾ ਦੀ ਸੇਵਾ ਕਰਨੀ ਆ? ਅੱਜ ਕੱਲ੍ਹ ਕੀ ਕਰਦੇ ਆ? ਹੈਂ? ਅੱਛਾ, ਇਹ ਕੰਮ ਨਹੀਂ ਆਪਾਂ ਕਰਨੇ, ਸੇਵਾ ਕਰਨੀ ਆ। ਕੀ ਕਰਨਾ ਵਾ? ਲੁੱਟਣਾ ਨਹੀਂ ਆ, ਗਰੀਬਾਂ ਦੀ ਮਦਦ ਕਰਨੀ ਆ। ਸਿੱਖ ਹੋਣ ਤੇ ਮਾਣ ਕਰਨਾ। ਕੀ ਕਰਨਾ? ਸਾਨੂੰ ਸਿੱਖ ਕਿਹਨੇ ਬਣਾਇਆ ਵਾ? ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਜੀ, 10 ਪਾਤਸ਼ਾਹੀਆਂ। ਗੁਰੂ ਨਾਨਕ ਸਾਹਿਬ ਦਾ ਜਨਮ ਕਿੱਥੇ ਹੋਇਆ ਭਲਾ? ਉੱਚੀ ਬੋਲੋ। ਗੁਰੂ ਅੰਗਦ ਦੇਵ ਜੀ ਕਿੱਥੇ ਰਹੇ? ਬਹੁਤ ਲੰਮਾ ਸਮਾਂ, ਉੱਥੋਂ ਬਾਬਾ ਜੀ ਆਏ ਹੋਏ ਆ। ਉੱਚੀ ਬੋਲੋ। ਖਡੂਰ ਸਾਹਿਬ। ਗੁਰੂ ਅਮਰਦਾਸ ਜੀ ਕਿੱਥੇ ਰਹੇ ਬਹੁਤਾ ਸਮਾਂ? ਨਹੀਂ, ਸੋਚ ਕੇ ਦੱਸੋ। ਸ਼੍ਰੀ ਗੋਇੰਦਵਾਲ ਸਾਹਿਬ। ਸ਼੍ਰੀ ਗੁਰੂ ਰਾਮਦਾਸ ਜੀ ਨੇ ਕਿਹੜਾ ਨਗਰ ਵਸਾਇਆ? ਸ਼੍ਰੀ ਅੰਮ੍ਰਿਤਸਰ। ਦਰਬਾਰ ਸਾਹਿਬ ਕਿਹੜੇ ਗੁਰੂ ਨੇ ਬਣਵਾਇਆ?
ਪੰਜਵੇਂ ਗੁਰੂ ਸ੍ਰੀ ਗੁਰੂ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਿਹੜੇ ਗੁਰੂ ਨੇ ਕੀਤੀ? ਛੇਵੇਂ ਪਾਤਸ਼ਾਹ ਸ੍ਰੀ ਗੁਰੂ ਕੀਰਤਪੁਰ ਸਾਹਿਬ ਦਵਾਖਾਨੇ ਕਿਹੜੇ ਗੁਰੂ ਨੇ ਬਣਾਏ? ਸ੍ਰੀ ਗੁਰੂ ਦਿੱਲੀ ਜਾ ਕੇ ਚੇਚਕ ਦੇ ਰੋਗੀਆਂ ਨੂੰ ਰੋਗਾਂ ਤੋਂ ਰਹਿਤ ਕੀਤਾ, ਦੁੱਖ ਵੰਡਾਏ, ਕਿਹੜੇ ਗੁਰੂ ਨੇ? ਅੱਠਵੇਂ ਪਾਤਸ਼ਾਹ ਸ੍ਰੀ ਗੁਰੂ। ਧਰਮ ਦੀ ਚਾਦਰ ਕਿਹੜੇ ਗੁਰੂ ਨੂੰ ਆਖਦੇ ਆ? ਅੰਮ੍ਰਿਤ ਦੇ ਦਾਤੇ ਕਿਹੜੇ ਗੁਰੂ ਨੂੰ ਆਖਦੇ ਆ? ਸ਼ਾਬਾਸ਼। ਆਪਾਂ ਇਸੇ ਤਰ੍ਹਾਂ ਪਰਪੱਕ ਰਹਿਣਾ। ਆਪਾਂ 2 ਮਿੰਟ ਸਿਰਫ ਗੁਰੂ ਤੇਗ ਬਹਾਦਰ ਦਾ ਇੱਕ ਸ਼ਲੋਕ ਦਾ ਪਾਠ ਕਰਨਾ। ਜਦੋਂ ਵੀ ਡਰ ਲੱਗੇ, ਇਹ ਸ਼ਲੋਕ ਦਾ ਪਾਠ ਕਰ ਲੈਣਾ। ਜਦੋਂ ਕੋਈ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰੇ, ਉਦੋਂ ਵੀ ਇਹ ਸ਼ਲੋਕ ਦਾ ਪਾਠ ਕਰਨਾ।